ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਆ ਬਾਈ ਸਭ ਠੀਕ ਠਾਕ ਹੋਏਗੇ। ਚੱਲ ਰਿਹਾ ਬਾਈ ਬਾਹੀ ਦਾ ਕੰਮ, ਟਰੈਕਟਰ ਜੋੜੇ ਵੀ ਆਪਣੇ ਬਾਹੀ ਮਾ ਚੱਲ ਰਹੇ ਆ ਦੂਏ। ਆਪਾਂ ਲੱਗੇ ਆ ਬਾਈ ਉਹ ਗੰਨੇ ਵਾਲਾ ਰੂਟਾਵੇਟਰ ਫੇਰਨ। ਵੀਡਰ 5105 ਮਾ ਪਾਇਆ ਵਾ ਬਾਈ ਉਹ ਆਪਣਾ ਅਮਨ ਵਾਲੇ ਮਾ। ਕਰਾਂ ਚੱਲਦਾ ਗੰਨੇ ਮਾ। ਬਾਕੀ ਦੂਏ ਟਰੈਕਟਰ ਜੋੜੇ ਆਪਣੇ ਬਾਹੀ ਮਾ, ਸੁੱਕੇ ਵਾਲੀ ਖੇਤ ਬਾਹੀ ਕਰ ਰਹੇ ਆ ਤਵੀਆਂ ਗੈਲ, ਉਹ ਵੀ ਦਿਖਾਵੇਂਗੇ। ਸਵੇਰੇ ਆਪਾਂ ਨੇ ਤਿਆਰ ਤਿਉਰ ਕਰਕੇ ਟਰੈਕਟਰ ਤੋਰਤੇ ਤੇ। ਠੀਕ ਹੈ ਬਾਈ, ਬਣੇ ਰਹੋ ਅੱਜ ਕੀ ਵੀਡੀਓ ਗੈਲ। ਪਰਮਾਤਮਾ ਭਲੀ ਕਰੇ ਬਾਈ, ਸਭ ਕੇ ਕੰਮ ਕਾਰ ਚੱਲੇ ਵਧੀਆ। ਪਹੁੰਚ ਗਏ ਬਾਈ ਖੇਤ ਆਪਾਂ। ਇਹ ਆਪਣਾ ਗੰਨਾ 30 ਇੰਚ ਪਰ ਬਿਜਾਈ ਕਰੀ ਵੀ ਆਪਾਂ ਨੇ ਰੋਟਾਵੇਟਰ ਕੇ ਹਿਸਾਬ ਗੈਲੇ। ਇਹ ਹੋ ਰਹੀ ਹੈ ਬਾਹੀ। ਥੋੜਾ ਜਿਹਾ ਡੰਡਾ ਬੜਾ ਕਰਾਂ ਆਪਾਂ, ਤਾਂ ਕਿ ਥੋੜੀ ਮਿੱਟੀ ਉੱਪਰ ਚੜੀ ਜਾਏ, ਜਾਂ ਫਿਰ ਨੇ ਤਲੇ ਲੱਗੇ ਕਰਨੇ, ਨਟ ਖੋਲ। ਚੱਲ ਰਿਹਾ ਬਾਈ ਠੀਕ ਠਾਕ ਕੰਮ ਐਨ। ਤੇ ਬਾਈ ਉਹ ਗੇੜੇ ਆ ਜਿਹੜੇ ਆਪਾਂ ਨੇ ਇੱਕ ਖੁੱਡ ਵਿਹਲਾ ਛੱਡਿਆ ਵਾ ਬੜੇ ਗੰਨੇ ਮਾ ਸਪਰੇਅ ਕਰਨੇ ਵਾਸਤੇ। ਜਿਹੜੇ ਬੰਦੇ ਆਪਣੀ ਵੀਡੀਓ ਦੇਖਾਂ ਪਹਿਲਾਂ, ਉਹਨਾਂ ਨੂੰ ਪਤਾ, ਜਦ ਆਪਾਂ ਨੇ ਗੰਨਾ ਬੀਜਿਆ ਤਾ, ਇਹ ਸਿਆੜ ਛੱਡੇ ਵੇ ਬਾਈ, 10 ਸਿਆੜਾਂ ਵਿੱਚ ਇੱਕ ਸਿਆੜ ਵਿਹਲਾ ਖਾਲੀ, ਮਤਲਬ ਗੰਨਾ ਬੀਜਿਆ ਨਹੀਂ ਸਮਾਂ ਵੀ ਜਾਂ ਬੜਾ ਗੰਨਾ ਹੋਏਗਾ, ਕੱਲ੍ਹ ਨੂੰ ਸਪਰੇਅ ਸ਼ੁਰੂ ਕਰਨੀ ਪਊਗੀ। ਪੂਰਾ ਸਾਇਲੈਂਟ ਟਰੈਕਟਰ ਹੈ ਬਾਈ, ਐਨ ਵਧੀਆ। ਬਸ ਮੋੜਾਂ ਮਾ ਹੋਏਗਾ ਗੰਨਾ ਇਹ ਟਰੈਕਟਰ। 13235 ਵੈਰਾਈਟੀ ਹੈ ਬਾਈ ਆਪਣੀ ਇਹ। ਲਾਸਟ ਫਰਵਰੀ ਕੀ ਬਿਜਾਈ ਹੈ ਹੋਈ ਵੀ ਗੰਨੇ ਕੀ। ਪੂਰਾ ਖੇਤ ਢੱਕ ਗਿਆ ਮਤਲਬ ਹੈ ਨਾ। ਹੁਣ ਇਹ ਖਾਦ ਖੂਦ ਨਹੀਂ ਪਾਉਂਦੇ ਆਪਾਂ, ਬਸ ਸਪਰੇਅ ਕਰਾਂਗੇ ਜਿਹੜੀ ਕਰਨੀ ਹੈ। ਬਾਬੇ ਦੀ ਕਿਰਪਾ ਗੈਲ ਖੇਤ ਸਹੀ ਹੈ ਬਾਈ ਹਾਲੇ। ਆਪਣਾ ਥੋੜਾ ਨਾ ਡਾਕਰ ਖੇਤ ਹੈ, ਵਿੱਚ ਨਾ ਟੱਪੇ ਰਹਿ ਜਾਂ, ਵਿੱਚ ਬੰਦੇ ਬਹੁਤ ਕਹਾਂ ਵੀ ਲਾਈਨ ਇੱਕ ਸਾਰ ਕਿਉਂ ਨਹੀਂ ਜੰਮਦੀ। ਵਿੱਚ ਬਾਈ ਡਾਕਰ ਖੇਤ ਕਰਕੇ ਨਾ ਅੱਖਾਂ ਰਹਿ ਜਾਂ ਥੋੜੀ ਬਹੁਤੀਆਂ, ਜਿਹੜੇ ਜੰਮਾ ਬਹੁਤ ਪਟਾ ਰੰਗ। ਜੌਨ ਡੀਅਰ ਬਾਈ 51.5। ਆਲੂ ਵਾਲਿਆਂ ਵਾਸਤੇ ਬਾਈ, ਗੰਨੇ ਵਾਲਿਆਂ ਵਾਸਤੇ, ਛੋਟੇ ਕੰਮਾਂ ਵਾਸਤੇ ਬਹੁਤ ਵਧੀਆ ਟਰੈਕਟਰ ਬਣਾਇਆ ਕੰਪਨੀ ਨੇ, ਕੋਈ ਤੋੜ ਨਹੀਂ। ਵਾਹੀ ਵਾਲੇ ਟਰੈਕਟਰ ਚੱਲ ਰਹੇ ਆ ਆਪਣੇ, ਉਹ ਦੇਖਾਂ ਜੇ ਫੋਨ ਨੇ ਖਿੱਚੇ। ਉਹ ਜਾ ਰਿਹਾ 55 ਵਾਲੇ।
ਹਾਲੈਂਡ ਇੱਕ ਕੋਠੇ ਕੀ ਆੜ ਮਾ ਹੋਏਗਾ। ਕੁਛ ਤਾਂ ਲਿਆ। ਹਾਲੈਂਡ ਦੇ ਵੀ, ਹਾਲੈਂਡ ਦੀ ਕੋਠੀ ਆੜ। ਇੱਕ ਖੇਤ ਨਿਬੜ ਗਿਆ ਬਾਈ ਰੂਟਾਵੇਟਰ ਵਾਲਾ, ਚੱਲੇ ਆਪਾਂ ਦੂਏ ਖੇਤ ਮਾ। ਵਾਹੀ ਵਾਲੇ ਟਰੈਕਟਰ ਚੱਲ ਰਹੇ ਆ ਜਿੱਥੇ ਆਪਾਂ ਆਪਣੇ। ਉਹ ਚੱਲ ਰਿਹਾ ਵਾਹੀ ਵਾਲਾ ਹਾਲੈਂਡ 855, ਮੱਕੀ ਦੇ ਪਰਾਂ ਚੱਲ ਰਿਹਾ, ਮੱਕੀ ਇੱਧਰ। ਗੰਨਾ ਆਪਣਾ ਛੇੜੇਂਗੇ ਆਪਾਂ ਗੰਨੇ ਨੂੰ। ਚੱਲ ਰਿਹਾ ਬਾਈ ਹਾਲੈਂਡ 855। ਦੋਏ ਟਰੈਕਟਰ ਲਾਏ ਵੇ ਆਪਾਂ ਨੇ ਤਵੀਆਂ ਮਾ ਵਾਹੀ ਵਾਸਤੇ। ਇਸ ਗੈਲ ਮਾਰ ਰਹੇ ਆਪਾਂ ਰੂਟਾਵੇਟਰ ਗੰਨੇ ਮਾ, ਬੀਟਰ। ਫਿਰ ਭੁੱਲ ਜਾ ਆਪਾਂ, ਨੌ ਕਾ ਬੀਟਰ ਹੈ ਬਾਈ, ਰੂਟਾਵੇਟਰ ਕਹਿੰਦੇ ਆ ਇਹਨੂੰ। ਖੇਤ ਵਧੀਆ ਬਣ ਰਹੇ ਆ, ਬਾਰਿਸ਼ ਚੰਗੀ ਹੋਈ ਆਪਣਾ, ਵਧੀਆ ਫੁੱਟ ਰਹੇ ਆ ਖੇਤ। ਇਸ ਗੰਨੇ ਪਰ ਆਪਣੇ ਪਰ ਨਾ ਬੀਜੇ ਵੇ ਪਰ ਮੀਂਹ ਪੈ ਗਿਆ ਤਾ, ਛਿੱਦਾ ਜੰਮਿਆ। ਆਹ ਛਿੱਦਾ ਦੇਖੋ ਕਿੰਨਾ ਜੰਮਿਆ, ਛਿੱਦਾ ਜੰਮਿਆ। ਰੂਟਾਵੇਟਰ ਫੇਰ ਕੇ ਇੱਧਰ ਸਹੀ ਜਿਹਾ ਲੱਗਿਆ ਲੱਗਣਾ। ਬਹੁਤ ਛਿੱਦਾ ਜੰਮਿਆ ਵਾ। ਚਲੋ ਦੇਖਦੇ ਆ, ਭਰ ਭੁਰ ਜੇਗਾ ਖੇਤ। ਕਿੰਨਾ ਛਿੱਦਾ ਗੰਨਾ ਵੇ। ਲੈ ਵੀ ਸੱਜਣੋ, ਲੰਚ ਟਾਈਮ ਹੋ ਗਿਆ, ਬਾਕੀ ਕੰਮ ਹੋਏਗਾ ਦੁਪਹਿਰ ਬਾਅਦ ਜਿਹੜਾ ਹੈ। ਚੱਲਦੇ ਆ ਘਰਾਂ ਬਾਈ, ਰੋਟੀ ਰੂਟੀ ਛਕ ਕੇ ਆਉਂਦੇ ਆ। ਠੰਡਾ ਹੀ ਹੋਈ ਆਵੇਂਗੇ, ਹੁਣ ਦੁਪਹਿਰਾ ਹੋ ਰਿਹਾ ਕਿਹੜਾ ਪੂਰਾ। ਅੱਗਾਂ ਲੱਗਣੇ ਦਾ ਸਿਲਸਿਲਾ ਵੀ ਜਾਰੀ ਹੈ। ਲਾ ਰੱਖਿਆ ਕਿਸੇ ਜ਼ਿਮੀਂਦਾਰ ਨੇ ਅੱਗ। ਨਾਲ ਨਾਲ ਹੀ ਚੱਲ ਰਿਹਾ ਬਾਈ ਕੰਮ। ਇਹ ਚੱਲ ਰਹੇ ਆ ਵਾਹੀ ਵਾਲੇ ਆਪਣੇ ਦੋਈ ਝੋਟੇ। ਆਪਾਂ ਕਰ ਰਹੇ ਆ ਗੰਨੇ ਵਾਲੇ ਕੀ ਵਾਹੀ।
55, 36, 30। ਹੋਰ ਗੁਰਜੰਟ ਸਿੰਘ ਫਿਰ ਕਿਸ ਤਰ੍ਹਾਂ? ਕਿਆ ਕਹਾ ਵੀਰਾ?
ਵੀਰਾ ਕਹਾ ਮੇਰਾ ਚੇਲਾ ਬਣਦਾ।
ਚੇਲਾ। ਕਿਆ ਕਹਾ, ਮੇਰੀ ਵੀਡੀਓ ਨਾ ਪਾਇਆ ਕਰੋ ਕਹਾ, ਹੈਂ? ਹੋਰ ਬਾਤਾਂ ਸਾਰੀਆਂ। ਦੇਖੀ, 8 ਕੀ ਹੈਰੋ ਨਹੀਂ ਖਿੱਚਦਾ ਵਿਚਾਰਾ ਰੋਆ, 9 ਕੀ ਕਿੱਥੇ ਖਿੱਚ ਲੇਗਾ। ਦੇਖੀ, 8 ਕੀ ਮੈਂ ਸਲਿੱਪ ਕਰ ਰਿਹਾ ਵਿਚਾਰਾ। ਧੱਕਾ ਕਰਾ। ਇਹ ਗੰਨਾ ਬਾਈ ਆਪਣਾ ਸੁੱਕੇ ਵਾਲਾ, ਸੁੱਕੇ ਮੈਂ ਬੀਜ ਕੇ ਪਾਣੀ ਲਾਇਆ ਤਾ ਆਪਾਂ ਨੇ। ਇਹ ਜਰਮੀਨੇਸ਼ਨ ਬਹੁਤ ਠੀਕ ਹੈ। ਨਿਬੜ ਗਿਆ ਬਾਈ, ਗੰਨਾ ਸੀੜਨੇ ਕਾ ਰਹਿ ਗਿਆ ਗੇੜਾ ਇੱਕ ਇਸ ਖੇਤ ਤੋਂ। ਬਾਕੀ ਬਾਹੀ ਵਾਲੇ ਵੀ ਚੱਲ ਰਹੇ ਆਪਣੇ। ਥੋੜਾ ਜਿਹਾ ਘੱਟ ਵੱਧ ਹੋਇਆ ਵਾ ਖੇਤ। ਬਣੀ ਬਾਈ ਬਾਤ ਦੇਖਿਓ, ਠੀਕ ਹੈ। ਲਿਓ ਬਾਈ, ਗੰਨੇ ਵਾਲਾ ਨਿਬੜ ਗਿਆ ਤਾ, ਟਰੈਕਟਰ ਆ ਗਿਆ ਤਾ ਘਰਾਂ। ਥੋੜਾ ਠੰਡਾ ਹੋ ਗਿਆ ਟਰੈਕਟਰ ਵੀ, ਲੱਗੇ ਆ ਧੋਣ ਟਰੈਕਟਰ ਨੂੰ ਆਪਾਂ ਇਹਨੂੰ। ਗਰਮ ਗਰਮ ਪਰ ਪਾਣੀ ਨਹੀਂ ਗਿਰਿਆ। ਬਾਕੀ ਬਾਹੀ ਵਾਲੇ ਚੱਲ ਰਹੇ ਆ ਟਰੈਕਟਰ। ਠੀਕ ਹੈ ਬਾਈ, ਅੱਜ ਕੀ ਵੀਡੀਓ ਆਪਣੀ ਇੰਨੀ ਕੁ ਤੀ। ਬਣੇ ਰਹੋ ਆਪਣੇ ਚੈਨਲ ਗੈਲ, ਕੱਲ੍ਹ ਨੂੰ ਮਿਲਾਂਗੇ ਕਿਸੇ ਨਵੀਂ ਵੀਡੀਓ ਮਾ। ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ। ਧੰਨਵਾਦ ਬਾਈ ਵੀਡੀਓ ਦੇਖਣੇ ਵਾਸਤੇ ਬਹੁਤ ਬਹੁਤ।